ਸਵਾਗਤ ਹੈ ਸਾਰਿਆਂ ਦਾ Punjabi Silayi Kadayi ਚੈਨਲ ਤੇ। ਅੱਜ ਅਸੀਂ ਤੁਹਾਨੂੰ ਕੱਪੜੇ ਦੀ ਵੀਡੀਓ ਵਿੱਚ ਬਹੁਤ ਸੋਹਣੀ ਵੈਰਾਈਟੀ ਦਿਖਾਉਣ ਵਾਲੇ, ਗਰਮੀ ਵਾਲੇ ਸੂਟ ਵੀ ਦਿਖਾਵਾਂਗੇ, partywear ਸੂਟ ਵੀ ਦਿਖਾਵਾਂਗੇ। ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਸੂਟ ਦੀ ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰ ਦੇਣਾ ਜੀ, ਉਸ ਤੋਂ ਬਾਅਦ ਮੈਸੇਜ ਕਰ ਦੇਣਾ। ਇੱਕ ਤੁਹਾਨੂੰ ਅਸੀਂ ਹੋਰ ਗੱਲ ਕਹਿਣਾ ਚਾਹੁੰਦੇ ਹਾਂ, ਜੇਕਰ ਤੁਸੀਂ ਸਾਡੇ ਨਾਲ ਫੋਨ ਤੇ ਗੱਲ ਕਰਨੀ ਤੁਸੀਂ ਸਿੰਪਲ ਕਾਲ ਲਾਇਆ ਕਰੋ ਜੀ, ਕਿਉਂਕਿ WhatsApp ਕਾਲ ਬਿਜੀ ਹੁੰਦੀ ਹੈ, ਇਸ ਕਰਕੇ ਚੁੱਕੀ ਨਹੀਂ ਜਾਂਦੀ। ਜਦੋਂ ਵੀ ਤੁਸੀਂ ਸਾਡੇ ਨਾਲ ਕੋਈ ਵੀ ਗੱਲ ਕਰਨੀ ਤੁਸੀਂ ਸਿੰਪਲ ਕਾਲ ਤੇ ਕਰ ਸਕਦੇ ਹੋ। ਵੀਡੀਓ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਅੱਜ ਦੀ ਵੀਡੀਓ ਸ਼ੁਰੂ ਕਰਾਂਗੇ ਪਿਓਰ ਕਾਟਨ ਦੇ ਸੂਟਾਂ ਤੋਂ। ਪਿਓਰ ਕਾਟਨ ਦੇ ਸੂਟ ਆ, ਬਹੁਤ ਸੋਹਣੀ ਵੈਰਾਈਟੀ ਆ, ਬਰੀਕ ਫਲਾਵਰ ਬਣੇ ਹੋਏ ਨੇ, ਪ੍ਰਿੰਟ ਆਲ ਓਵਰ ਸੂਟ ਆ, ਪੰਜ ਮੀਟਰ ਦੀ ਕੱਟ ਆ, ਰੇਟ ਹੈਗਾ ਸਾਢੇ ਚਾਰ ਸੌ, ਸਾਢੇ ਚਾਰ ਸੌ ਪ੍ਰਾਈਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ, cash on delivery ਹੈਗੀ, ਤੁਸੀਂ ਸਿਲੈਕਟ ਕਰ ਸਕਦੇ ਹੋ। ਪਰਪਲ ਕਲਰ ਆ ਗਿਆ ਪਹਿਲਾਂ ਆਪਣੇ ਕੋਲੇ, ਚਾਰ ਕਲਰ ਦਿਖਾਵਾਂਗੇ, ਭਾਵੇਂ ਵਾਈਟ ਰਹੂਗੀ। ਦੂਸਰਾ ਆ ਗਿਆ ਯੈਲੋ ਕਲਰ। ਕਲਰ ਬਹੁਤ ਪਿਆਰੇ ਨੇ, ਕੱਪੜਾ ਹੀ ਬਹੁਤ ਵਧੀਆ, ਪਿਓਰ ਕਾਟਨ 'ਚ ਕੋਈ ਵੀ ਮਿਕਸ ਨਹੀਂ ਹੈਗੀ, ਪਿਓਰ ਕਾਟਨ ਦੇ ਸੂਟ ਆ, ਸਾਢੇ ਚਾਰ ਸੌ ਪ੍ਰਾਈਜ਼, ਬਿਨਾਂ ਦੁਪੱਟੇ ਤੋਂ ਸੂਟ ਨੇ ਜੀ, ਸ਼ਿਪਿੰਗ ਚਾਰਜ ਫ੍ਰੀ ਆ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਵੀ ਆਰਡਰ ਕਰ ਸਕਦੇ ਹੋ। ਰੈੱਡ ਕਲਰ ਆ ਗਿਆ, ਬਹੁਤ ਸੋਹਣੇ ਫਲਾਵਰ ਬਣੇ ਹੋਏ ਨੇ, ਪ੍ਰਿੰਟ ਬਣਿਆ ਹੋਇਆ, ਆਲ ਓਵਰ ਸੂਟ ਆ, ਪੰਜ ਮੀਟਰ ਦੀ ਕੱਟ ਆ, ਫਰੋਜੀ ਕਲਰ, ਪ੍ਰਾਈਸ ਸਿਰਫ ਸਾਢੇ ਚਾਰ ਸੌ। ਵੱਡੇ ਪਣੇ 'ਚ ਸੂਟ ਲੈ ਕੇ ਆਂਦੇ ਤੁਹਾਡੇ ਲਈ ਰਿਓਨ ਕਾਟਨ 'ਚ, ਰਿਓਨ ਕਾਟਨ ਦੇ ਆਲ ਓਵਰ ਸੂਟ ਆ, ਗਰਮੀ ਵਾਲੀ ਵੈਰਾਈਟੀ ਆ, ਬਹੁਤ ਸੋਹਣੇ ਕੱਪੜਾ ਜੀ, ਪ੍ਰਾਈਜ਼ ਹੈਗਾ ਸਾਢੇ ਚਾਰ ਸੌ, ਸਾਢੇ ਚਾਰ ਸੌ ਪ੍ਰਾਈਜ਼ ਆ। ਤੁਹਾਨੂੰ ਸਾਢੇ ਤਿੰਨ ਮੀਟਰ ਦੀ ਕੱਟ ਦੇਵਾਂਗੇ ਐਲ ਦੀ, ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ, ਸਾਢੇ ਤਿੰਨ ਮੀਟਰ ਦੀ ਕੱਟ ਦੇਵਾਂਗੇ, ਪਣਾ ਹੈਗਾ ਗਾ ਡੇਢ ਮੀਟਰ। ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋ ਜੀ। ਪਹਿਲਾਂ ਆਪਣੇ ਕੋਲੇ ਪਿੰਕ ਜਿਹਾ ਕਲਰ ਆ, ਕਲਰ ਬਹੁਤ ਸੋਹਣਾ ਨੇ, ਪ੍ਰਿੰਟ ਵੀ ਬਹੁਤ ਵਧੀਆ, ਸਾਢੇ ਚਾਰ ਸੌ ਰੇਟ ਆ ਜੀ, ਸਾਢੇ ਤਿੰਨ ਮੀਟਰ ਦੀ ਕੱਟ ਦੇਵਾਂਗੇ, ਪਣਾ ਹੈਗਾ ਡੇਢ ਮੀਟਰ, ਰਿਓਨ ਕਾਟਨ ਦੇ ਸੂਟ ਆ ਬਿਨਾਂ ਦੁਪੱਟੇ ਤੋਂ, ਫਰੋਜੀ ਕਲਰ। ਇਹ ਹੈਗਾ ਆਪਣੇ ਕੋਲੇ ਮਸਟਰਡ ਕਲਰ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਜੋ ਵੀ ਕਲਰ ਤੁਹਾਨੂੰ ਪਸੰਦ ਹੈ ਸਿਲੈਕਟ ਕਰੋ ਜੀ, ਘਰ ਬੈਠੇ ਸੂਟ ਮੰਗਵਾ ਸਕਦੇ ਹੋ। WhatsApp number ਆਪਣੇ ਦੋ ਨੇ। ਮਹਿਰੂਨ ਕਲਰ, ਕਲਰ ਬਹੁਤ ਪਿਆਰੇ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਕੱਪੜਾ ਵੀ ਬਹੁਤ ਵਧੀਆ। ਦੁਪੱਟੇ ਨਾਲ ਸੂਟ ਲੈ ਕੇ ਤੁਹਾਡੇ ਲਈ ਆਲ ਓਵਰ, ਆਲ ਓਵਰ ਸੂਟ ਆ ਜੀ ਦੁਪੱਟੇ ਨਾਲ, ਗਰਮੀ ਵਾਲੇ, ਗਰਮੀ ਵਾਲੀ ਵੈਰਾਈਟੀ ਆ, ਨਾਲ ਦੁਪੱਟੇ ਹੈਗੇ ਨੇ ਦੋ ਮੀਟਰ ਦੇ। ਸੂਟ ਦੀ ਕੱਟ ਦੇਵਾਂਗੇ ਤੁਹਾਨੂੰ ਚਾਰ ਸੱਠ। ਇਹਦੀ ਕਟਿੰਗ ਕਰਨ ਦੀ ਵੀਡੀਓ ਵੀ ਅਸੀਂ ਤੁਹਾਨੂੰ ਪਾਈ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਜਿਨ੍ਹਾਂ ਨੂੰ ਨਹੀਂ ਹਿਸਾਬ ਆਉਂਦਾ ਕਟਿੰਗ ਕਰਨ ਦਾ, ਸਾਡੀ ਵੀਡੀਓ ਦੇਖ ਕੇ ਤੁਸੀਂ ਕਟਿੰਗ ਕਰ ਸਕਦੇ ਹੋ। ਪ੍ਰਿੰਟ ਦੁਪੱਟੇ ਨੇ ਕਾਟਨ ਦੇ, ਕਾਟਨ ਦੇ ਸੂਟ ਆ ਜੀ, ਇਹ ਲੀਜੀ ਵੀਜੀ ਕਾਟਨ ਹੁੰਦੀ ਹੈਗੀ। ਇਹਨਾਂ ਸੂਟਾਂ ਦੇ ਦੋ ਮੀਟਰ ਦੇ ਦੁਪੱਟੇ ਨੇ, ਪ੍ਰਾਈਜ਼ ਹੈਗਾ ਪੰਜ ਸੌ, ਪੰਜ ਸੌ ਰੇਟ ਆ। ਤੁਹਾਨੂੰ ਚਾਰ ਕਲਰ ਦਿਖਾਵਾਂਗੇ। ਪਹਿਲਾਂ ਆਪਣੇ ਕੋਲੇ peach colour, all over suit ਆ, ਚਾਰ ਸੱਠ ਕੱਟ ਆ ਇਹਨਾਂ ਸੂਟਾਂ ਦੇ।
ਸ਼ਿਪਿੰਗ ਚਾਰਜ ਫ੍ਰੀ ਆ। ਪਿਸਤਾ ਕਲਰ ਆ ਗਿਆ ਜੀ। ਕਲਰ ਬਹੁਤ ਪਿਆਰੇ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਗਰਮੀ ਵਾਲੀ ਵੈਰਾਈਟੀ ਆ। ਗਰਮੀ ਵਾਲੇ ਸੂਟ ਨੇ ਕਾਟਨ ਦੇ ਵਿੱਚ, ਲੀਜੀ ਵੀਜੀ ਕਾਟਨ ਆਪਣੇ ਕੋਲੇ, ਬਹੁਤ ਸੋਹਣੇ ਪ੍ਰਿੰਟ ਬਣੇ ਹੋਏ ਨੇ। ਗ੍ਰੇ ਕਲਰ ਆ ਗਏ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। ਇਹ ਹੈਗਾ ਆਪਣੇ ਕੋਲੇ ਸਕਿਨ ਕਲਰ, ਪੰਜ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਬਰੀਕ ਬੂਟੀ ਦੇ ਆਲ ਓਵਰ ਸੂਟ ਲੈ ਕੇ ਆਂਦੇ ਤੁਹਾਡੇ ਲਈ ਦੁਪੱਟੇ ਨਾਲ, ਦੁਪੱਟੇ ਨਾਲ ਬਹੁਤ ਸੋਹਣੇ ਸੂਟ ਨੇ ਜੀ। ਦੁਪੱਟਾ ਸੈਮੀ ਲੱਗਿਆ ਹੋਇਆ। ਇਹਨਾਂ ਸੂਟਾਂ ਦੀ ਕੱਟ ਵੀ ਚਾਰ ਸੱਠ ਆ, ਆਲ ਓਵਰ ਸੂਟ ਆ। ਕੱਪੜਾ ਹੈਗਾ ਲੀਜੀ ਵੀ ਜੀ, ਲੀਜੀ ਵੀ ਜੀ ਕੱਪੜਾ ਜੀ। ਚਾਰ ਸੱਠ ਸੂਟ ਦੀ ਕੱਟ ਆ, ਨਾਲ ਦੋ ਮੀਟਰ ਦੇ ਸੈਮੀ ਦੁਪੱਟੇ ਨੇ। ਪ੍ਰਾਈਜ਼ ਹੈਗਾ ਪੰਜ ਸੌ। ਘਰ ਡੇਲੀ ਪਾਉਣ ਵਾਲੇ ਬਹੁਤ ਵਧੀਆ ਸੂਟ ਨੇ ਜੀ, ਦੁਪੱਟੇ ਨਾਲ ਪੰਜ ਸੌ ਪ੍ਰਾਈਜ਼ ਆ ਸਿਰਫ, ਸ਼ਿਪਿੰਗ ਚਾਰਜ ਫ੍ਰੀ ਆ। ਗਾਜਰੀ ਕਲਰ ਆ ਗਿਆ ਆਪਣੇ ਕੋਲੇ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋਗੇ। ਬਰੀਕ ਬੂਟੀ ਦਾ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ। ਇਹ ਹੈਗਾ ਆਪਣੇ ਕੋਲੇ ਯੈਲੋ ਕਲਰ, ਯੈਲੋ ਕਲਰ ਵੀ ਬਹੁਤ ਪਿਆਰਾ ਕਲਰ ਹੈ ਜੀ। ਫਰੋਜੀ ਕਲਰ ਆ ਗਿਆ ਜੀ। ਇਹ ਸਾਰੇ ਕਲਰ ਨੇ। ਪ੍ਰਾਈਜ਼ ਹੈਗਾ ਪੰਜ ਸੌ, ਪੰਜ ਸੌ ਪ੍ਰਾਈਜ਼ ਹੈ, shipping charge free, cash on delivery ਹੈਗੀ ਆ। ਔਰਗੈਂਜੇ ਦੇ ਦੁਪੱਟੇ ਨਾਲ ਕਢਾਈ ਵਾਲੇ ਸੂਟ ਲੈ ਕੇ ਆਂਦੇ ਤੁਹਾਡੇ ਲਈ, partywear ਸੂਟ ਆ ਕਢਾਈ ਵਾਲੇ, ਪ੍ਰਾਈਜ਼ ਬਹੁਤ ਜਾਇਜ਼, ਬਹੁਤ ਹੀ ਜਾਇਜ਼ ਪ੍ਰਾਈਜ਼ ਆ। ਦੁਪੱਟੇ ਦੇਖੋ ਤੁਸੀਂ ਕਿੰਨੇ ਸੋਹਣੇ ਫੈਂਸੀ ਫੈਂਸੀ ਔਰਗੈਂਜੇ ਦੇ ਦੁਪੱਟੇ ਨੇ। ਕੱਪੜਾ ਹੈਗਾ ਮਸਲੀਨ, ਮਸਲੀਨ ਦੇ ਸੂਟ ਨੇ ਜੀ, ਕਢਾਈ ਵਾਲੇ ਜਰੀ ਵਰਕ ਵਾਲੇ ਸੂਟ ਆ, ਬਹੁਤ ਸੋਹਣੇ ਪਾਰਟੀ ਵੇਅਰ। ਪ੍ਰਾਈਸ ਸਿਰਫ ਸਾਢੇ ਅੱਠ ਸੌ, ਸਾਢੇ ਅੱਠ ਸੌ ਪ੍ਰਾਈਜ਼ ਆ। ਬਾਜੂ ਵਰਕ ਵੀ ਮਿਲੂ ਤੁਹਾਨੂੰ ਸਾਰਾ, ਫਰੰਟ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਕਲਰ ਬਹੁਤ ਪਿਆਰੇ ਨੇ, ਕਲਰ ਬਹੁਤ ਪਿਆਰੇ। ਰੈਸਟ ਕਲਰ ਦਿਖਾਉਂਦੇ ਆ ਪਹਿਲਾਂ ਤੁਹਾਨੂੰ। ਦੁਪੱਟੇ ਹੈਗੇ ਨੇ ਔਰਗੈਂਜੇ ਦੇ ਪ੍ਰਿੰਟ, ਪ੍ਰਿੰਟ ਬਨਾਰਸੀ ਦੁਪੱਟੇ ਆ ਬਹੁਤ ਪਿਆਰੇ, ਸਿਰਫ ਸਾਢੇ ਅੱਠ ਸੌ ਪ੍ਰਾਈਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ। ਮਹਿਰੂਨ ਕਲਰ ਆ ਗਿਆ ਜੀ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਤੁਸੀਂ ਕਿਤੇ ਵੀ ਪਿੰਡਾਂ ਦੇ ਸ਼ਹਿਰ ਵਿੱਚ ਸਾਡੇ ਕੋਲੋਂ ਪਾਰਸਲ ਮੰਗਵਾ ਸਕਦੇ ਹੋ ਜੀ। ਸਕਰੀਨਸ਼ਾਟ ਸੈਂਡ ਕਰ ਦਿਓ ਸਾਨੂੰ ਜੋ ਵੀ ਤੁਹਾਨੂੰ ਇਹਨਾਂ ਵਿੱਚੋਂ ਸੂਟ ਪਸੰਦ ਆ। ਬਾਜੂ ਵਰਕ ਤੁਹਾਨੂੰ ਸਾਰੇ ਸੂਟਾਂ ਤੇ ਮਿਲੂਗਾ। ਗ੍ਰੀਨ ਕਲਰ ਆ ਗਿਆ ਜੀ ਆਪਣੇ ਕੋਲੇ, ਗ੍ਰੀਨ ਕਲਰ ਵੀ ਬਹੁਤ ਪਿਆਰਾ ਕਲਰ ਆ। ਦੁਪੱਟੇ ਬਹੁਤ ਸੋਹਣੇ ਨੇ, ਵਰਕ ਵੀ ਬਹੁਤ ਸੋਹਣਾ ਬਣਿਆ ਹੋਇਆ। ਬਾਜੂ ਵਰਕ ਤੁਹਾਨੂੰ ਸਾਰੇ ਸੂਟਾਂ ਤੇ ਮਿਲੂਗਾ। ਸਾਢੇ ਅੱਠ ਸੌ ਰੇਟ ਹੈ ਇਹਨਾਂ ਸੂਟਾਂ ਦਾ, ਸਾਢੇ ਅੱਠ ਸੌ ਰੇਟ ਹੈ ਜੀ। ਇਹ ਹੈਗਾ ਆਪਣੇ ਕੋਲੇ ਯੈਲੋ ਕਲਰ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ, ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋਗੇ, ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਇਹ ਹੈਗਾ ਆਪਣੇ ਕੋਲੇ ਦੂਸਰਾ ਡਿਜ਼ਾਈਨ, ਦੋ ਡਿਜ਼ਾਈਨ ਨੇ ਜੀ, ਪ੍ਰਾਈਸ ਸੇਮ ਆ ਸਾਢੇ ਅੱਠ ਸੌ। ਇਹਨਾਂ ਨਾਲ ਵੀ ਔਰਗੈਂਜੇ ਦੇ ਦੁਪੱਟੇ ਨੇ, ਔਰਗੈਂਜੇ ਦੇ ਦੁਪੱਟੇ ਨੇ, ਪ੍ਰਿੰਟ ਬਨਾਰਸੀ ਬਹੁਤ ਸੋਹਣੇ।
ਜਰੀ ਦਾ ਵਰਕ ਬਣਿਆ ਹੋਇਆ, ਜਰੀ ਦਾ ਵਰਕ ਬਹੁਤ ਸੋਹਣਾ ਬਣਿਆ ਹੋਇਆ। ਸਾਈਡ ਤੇ ਬਾਜੂ ਦਾ ਡਿਜ਼ਾਈਨ ਵੀ ਬਣਿਆ ਹੋਇਆ ਹੈਗਾ। ਕੱਪੜਾ ਹੈਗਾ ਮਸਲੀਨ ਸਿਲਕ 'ਚ। ਲਾਈਨਿੰਗ ਲਾ ਕੇ ਸੂਟ ਬਣੂ ਜੀ, ਤੁਸੀਂ ਇਕੱਲੇ ਕਮੀਜ਼ ਤੇ ਲਾਈਨਿੰਗ ਲਗਾ ਸਕਦੇ ਹੋਗੇ। ਪਾਰਟੀ ਵੇਅਰ ਸੂਟ ਨੇ ਬਹੁਤ ਸੋਹਣੇ। ਇਸ ਡਿਜ਼ਾਈਨ ਵਿੱਚ ਵੀ ਆਪਣੇ ਕੋਲੇ ਚਾਰ ਕਲਰ ਨੇ, ਚਾਰ ਕਲਰ ਨੇ। ਸਾਢੇ ਅੱਠ ਸੌ ਰੇਟ ਹੈ ਇਹਨਾਂ ਸੂਟਾਂ ਦਾ। ਮਹਿੰਦੀ ਕਲਰ, ਇਹ ਹੈਗਾ ਆਪਣੇ ਕੋਲੇ ਮਸਟਰਡ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਕਲਰ ਵੀ ਬਹੁਤ ਪਿਆਰੇ, ਡਿਜ਼ਾਈਨ ਵੀ ਬਹੁਤ ਵਧੀਆ, ਕੱਪੜਾ ਵੀ ਬਹੁਤ ਵਧੀਆ, ਪਾਰਟੀ ਵੇਅਰ ਸੂਟ ਨੇ। ਫਰੋਜੀ ਕਲਰ ਆ ਗਿਆ ਜੀ। ਇਹ ਸਾਰੇ ਕਲਰ ਇਸ ਡਿਜ਼ਾਈਨ ਵਿੱਚ ਨੇ। ਸਾਢੇ ਅੱਠ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਇਹ ਪਿਓਰ ਦੁਪੱਟੇ ਨਾਲ ਸੂਟ ਲੈ ਕੇ ਤੁਹਾਡੇ ਲਈ ਕਢਾਈ ਵਾਲੇ, ਕਢਾਈ ਵਾਲੇ ਪਿਓਰ ਦੁਪੱਟੇ ਨਾਲ ਸੂਟ ਆ ਜੀ। ਕੱਪੜਾ ਹੈਗਾ ਗ੍ਰੇਸ ਕਾਟਨ, ਗਰਮੀ ਵਾਲੀ ਵੈਰਾਈਟੀ ਹੈ। ਪਾਰਟੀ ਵੇਅਰ ਸੂਟ ਨੇ ਪਿਓਰ ਦੁਪੱਟੇ ਨਾਲ। ਦੁਪੱਟੇ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ, ਸੂਟ ਉੱਪਰ ਵੀ ਵਰਕ ਮਿਲੂ। ਪੰਜ ਮੀਟਰ ਸੂਟ ਦੀ ਕੱਟ ਹੈ, ਨਾਲ ਸਵਾ ਦੋ ਮੀਟਰ ਦੇ ਪਿਓਰ ਦੇ ਦੁਪੱਟੇ ਨੇ ਜੀ। ਪ੍ਰਾਈਜ਼ ਹੈਗਾ ਇੱਕ ਹਜ਼ਾਰ ਪੰਜਾਹ, ਇੱਕ ਹਜ਼ਾਰ ਪੰਜਾਹ ਰੇਟ ਆ ਜੀ। ਤੁਸੀਂ ਪਾਰਟੀ ਵੇਅਰ ਗਰਮੀ ਵਾਲੇ ਸੂਟ ਲੈ ਕੇ ਆਏ ਤੁਹਾਡੇ ਲਈ, ਕਿਸੇ ਵੀ ਪ੍ਰੋਗਰਾਮ ਤੇ ਪਾ ਸਕਦੇ ਹੋ। ਗਰਮੀ ਦੇ ਵਿੱਚ ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਘੇਰਾ ਤੁਸੀਂ ਬਣਾ ਸਕਦੇ ਹੋ ਪੱਚੀ ਇੰਚ, ਪੱਚੀ ਇੰਚ ਕਢਾਈ ਦਾ ਵਰਕ ਬਣਿਆ ਹੈ ਜੀ। ਤੁਸੀਂ ਘੇਰਾ ਬਣਾ ਸਕਦੇ ਹੋ। ਪੰਜ ਮੀਟਰ ਸੂਟ ਦੀ ਕੱਟ ਹੈਗੀ, ਇੱਕ ਹਜ਼ਾਰ ਪੰਜਾਹ ਪ੍ਰਾਈਜ਼ ਹੈ। ਪਹਿਲਾਂ ਆਪਣੇ ਕੋਲੇ ਜਾਮਨੀ ਪਰਪਲ ਜਿਹਾ ਕਲਰ ਆ ਗਿਆ। ਪੰਜ ਕਲਰ ਨੇ ਇਸ ਡਿਜ਼ਾਈਨ ਵਿੱਚ, ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰੋ ਜੀ। ਪਿਓਰ ਦੇ ਦੁਪੱਟੇ ਨੇ ਇਹਨਾਂ ਸੂਟਾਂ ਨਾਲ, ਜਰੀ ਦਾ ਵਰਕ ਬਣਿਆ ਹੋਇਆ। ਇਹ ਹੈਗਾ ਆਪਣੇ ਕੋਲੇ navy blue colour. All over suit ਨੇ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ, ਗਰਮੀ ਵਾਲੇ। ਯੈਲੋ ਕਲਰ ਆ ਗਿਆ, ਬਹੁਤ ਸੋਹਣਾ। ਪੰਜ ਕਲਰ ਨੇ ਇਸ ਡਿਜ਼ਾਈਨ ਵਿੱਚ, ਜੋ ਵੀ ਕਲਰ ਡਿਜ਼ਾਈਨ ਸਿਲੈਕਟ ਹੈ ਤੁਹਾਨੂੰ ਪਸੰਦ ਹੈ ਤਾਂ ਸਾਨੂੰ ਸਕਰੀਨਸ਼ਾਟ ਸੈਂਡ ਕਰੋ ਜੀ। WhatsApp number ਆਪਣੇ ਸਕਰੀਨ ਤੇ ਚੱਲ ਰਹੇ ਨੇ ਇਹਨਾਂ ਵਿੱਚੋਂ। ਇਹ ਹੈਗਾ ਆਪਣੇ ਕੋਲੇ ਬਲੈਕ ਕਲਰ। ਇਹਨਾਂ ਵਿੱਚੋਂ ਜੋ ਵੀ ਕਲਰ ਪਸੰਦ ਆ ਤੁਸੀਂ ਸਿਲੈਕਟ ਕਰੋ ਜੀ। ਸਾਰੇ ਡਾਰਕ ਕਲਰ ਨੇ ਆਪਣੇ ਕੋਲੇ, ਡਿਜ਼ਾਈਨ ਵੀ ਬਹੁਤ ਵਧੀਆ ਨੇ। ਕੱਪੜਾ ਹੈਗਾ ਕਾਟਨ 'ਚ। ਸਰਦਈ ਕਲਰ ਆ ਗਿਆ ਜੀ। ਕਲਰ ਸਾਰੇ ਵਧੀਆ ਨੇ, ਬਹੁਤ ਵਧੀਆ ਕਲਰ ਨੇ, ਰੇਟ ਵੀ ਬਹੁਤ ਜਾਇਜ਼ ਨੇ। ਸਾਰੇ ਕਢਾਈ ਵਾਲੇ ਸੂਟ, ਬਹੁਤ ਹੀ ਵਧੀਆ ਵੈਰਾਈਟੀ ਆ। ਪ੍ਰਾਈਜ਼ ਹੈਗਾ ਇੱਕ ਹਜ਼ਾਰ ਪੰਜਾਹ। ਗੋਟਾ ਪੱਤੀ ਦੇ ਸੂਟ ਲੈ ਕੇ ਤੁਹਾਡੇ ਲਈ ਫੈਂਸੀ ਪਾਰਟੀ ਵੇਅਰ ਸੂਟ ਨੇ, ਸੋਬਰ ਜਿਹੇ ਕਲਰ ਨੇ, ਬਹੁਤ ਵਧੀਆ ਵੈਰਾਈਟੀ ਆ। ਫੈਂਸੀ ਸੂਟ ਨੇ ਜੀ, ਬਹੁਤ ਸੋਹਣੇ, ਗੋਟਾ ਪੱਤੀ ਦਾ ਕੰਮ ਕਰਿਆ ਹੈ, ਦੇਖੋ ਤੁਸੀਂ ਕਿੰਨਾ ਸੋਹਣਾ ਮੈਚਿੰਗ ਸੂਟ ਆ। ਇਹ ਆਪਣੇ ਕੋਲ ਹੈਗਾ ਸਿਮਰ ਔਰਗੈਂਜਾ, ਸਿਮਰ ਔਰਗੈਂਜਾ ਦੀ ਸ਼ਰਟ ਹੈ ਜੀ, ਸੇਮ ਦੁਪੱਟਾ ਹੈਗਾ। ਬਾਟਮ ਲੱਗੀ ਹੋਈ ਹੈ ਮਸਲੀਨ ਦੀ, ਪਿਓਰ ਮਸਲੀਨ ਦੀ ਬਾਟਮ ਲੱਗੀ ਹੋਈ ਹੈ। ਢਾਈ ਮੀਟਰ ਦੀ ਸ਼ਰਟ ਹੈ, ਤਿੰਨ ਮੀਟਰ ਦੀ ਬਾਟਮ ਆ, ਨਾਲ ਢਾਈ ਮੀਟਰ ਵਾਂਗੂ ਦੁਪੱਟੇ ਨੇ।
ਵੈਰਾਈਟੀ ਬਹੁਤ ਸੋਹਣੀ ਹੈ, ਢਾਈ ਮੀਟਰ ਦੇ ਦੁਪੱਟੇ ਨੇ ਜੀ, ਸਾਰਾ ਗੋਟਾ ਪੱਤੀ ਦਾ ਕੰਮ ਕਰਿਆ। ਜਿਹੜੀਆਂ ਸਾਡੀਆਂ ਭੈਣਾਂ ਕਹਿੰਦੀਆਂ ਅਸੀਂ ਕਢਾਈ ਵਾਲੇ ਸੂਟ ਨਹੀਂ ਲੈਣੇ, ਇਹ ਉਹਨਾਂ ਲਈ ਬਹੁਤ ਸੋਹਣੇ ਸੂਟ ਨੇ। Party wear partywear suit ਆ ਜੀ। ਪ੍ਰਾਈਜ਼ ਹੈਗਾ ਪੱਚੀ ਸੌ, ਪੱਚੀ ਸੌ ਪ੍ਰਾਈਜ਼ ਹੈ ਜੀ। ਸਿਮਰ ਔਰਗੈਂਜੇ ਦੀ ਸ਼ਰਟ ਆ ਢਾਈ ਮੀਟਰ ਦੀ, ਤਿੰਨ ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਲੱਗੀ ਹੋਈ ਹੈਗੀ ਪਲੇਨ, ਨਾਲ ਢਾਈ ਮੀਟਰ ਦੇ ਦੁਪੱਟੇ ਨੇ। partywear ਸੂਟ ਆ ਜੀ। ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ, ਕਲਰ ਬਹੁਤ ਪਿਆਰੇ ਨੇ। ਪਹਿਲਾਂ ਆਪਣੇ ਕੋਲੇ ਪਿਸਤਾ ਕਲਰ ਆ ਗਿਆ। ਦੁਪੱਟੇ ਦੇਖੋ ਤੁਸੀਂ ਕਿੰਨੇ ਸੋਹਣੇ ਨੇ। ਸਾਰੇ ਸੂਟਾਂ ਤੇ ਗੋਟਾ ਪੱਤੀ ਦਾ ਕੰਮ ਬਹੁਤ ਵਧੀਆ ਕਰਿਆ ਹੈ। ਸਾਰੇ ਫੈਂਸੀ ਸੂਟ ਆ ਜੀ। ਪਹਿਲਾ ਪਿਸਤਾ ਕਲਰ ਆ, ਪੱਚੀ ਸੌ ਰੇਟ ਹੈ ਇਹਨਾਂ ਸੂਟਾਂ ਦਾ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਆ, ਆਪਣੇ ਕੋਲੇ ਆ ਗਿਆ ਮਾਊਸ ਕਲਰ। ਮਾਊਸ ਕਲਰ ਵੀ ਬਹੁਤ ਪਿਆਰਾ ਕਲਰ ਆ। ਫੋਰ ਸਾਈਡ ਲੈਸ ਲੱਗੀ ਹੋਈ ਹੈ। ਦੁਪੱਟੇ ਉੱਪਰ ਵੀ ਤੁਹਾਨੂੰ ਗੋਟਾ ਪੱਤੀ ਦਾ ਕੰਮ ਮਿਲੂਗਾ, ਕਮੀਜ਼ ਤੇ ਸ਼ਰਟ ਉੱਪਰ ਵੀ। ਸਿਮਰ ਔਰਗੈਂਜੇ ਦੀ, ਪਿਓਰ ਸਿਮਰ ਔਰਗੈਂਜੇ ਦੀ ਸ਼ਰਟ ਹੈ ਜੀ, ਪਿਓਰ ਔਰਗੈਂਜੇ ਦਾ ਹੀ ਦੁਪੱਟਾ ਲੱਗਿਆ ਹੋਇਆ ਹੈਗਾ। ਇਹ ਆ ਗਿਆ ਆਪਣੇ ਕੋਲੇ ਵਾਈਨ ਸ਼ੇਡ। ਵਾਈਨ ਸ਼ੇਡ ਦੇ ਦੁਪੱਟੇ ਦੇਖੋ ਤੁਸੀਂ ਕਿੰਨੇ ਸੋਹਣੇ ਨੇ। ਸੂਟ ਵੀ ਬਹੁਤ ਪਿਆਰਾ, ਬਹੁਤ ਹੀ ਪਿਆਰੇ ਸੂਟ ਨੇ ਜੀ। ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋਗੇ। ਪ੍ਰਿੰਟ ਸ਼ਰਟ ਬਹੁਤ ਸੋਹਣੀ ਬਣੀ ਹੋਈ ਹੈ, ਘੇਰੇ ਤੇ ਗੋਟਾ ਪੱਤੀ ਦਾ ਕੰਮ ਕਰਿਆ ਹੋਇਆ ਹੈਗਾ। ਬਾਟਮ ਪਲੇਨ ਲੱਗੀ ਹੋਈ ਹੈ ਜੀ, ਪਿਓਰ ਮਸਲੀਨ ਦੀ ਬਾਟਮ ਲੱਗੀ ਹੋਈ ਹੈਗੀ ਪਲੇਨ। ਇਹ ਆਪਣੇ ਕੋਲੇ partywear ਸੂਟ ਨੇ, ਸੋਬਰ ਜਿਹੇ ਸੂਟ ਆ ਜੀ ਪਾਰਟੀ ਵੇਅਰ। ਇਹ ਹੈਗਾ ਆਪਣੇ ਕੋਲੇ ਦੂਸਰਾ ਡਿਜ਼ਾਈਨ। ਕਈ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ ਸਾਰੇ ਸੂਟਾਂ ਦਾ। ਇਹਨਾਂ ਦਾ ਪ੍ਰਾਈਜ਼ ਹੈਗਾ ਪੱਚੀ ਸੌ। ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋਗੇ, ਪੱਚੀ ਸੌ ਪ੍ਰਾਈਜ਼ ਹੈ। ਸਿੰਗਲ ਸੂਟ ਵੀ ਤੁਸੀਂ ਮੰਗਵਾ ਸਕਦੇ ਹੋਗੇ। ਪਹਿਲਾਂ ਤੁਸੀਂ ਦੁਪੱਟੇ ਦਾ ਡਿਜ਼ਾਈਨ ਦੇਖੋ, ਉਸ ਤੋਂ ਬਾਅਦ ਤੁਹਾਨੂੰ ਅਸੀਂ ਘੇਰੇ ਦਾ ਡਿਜ਼ਾਈਨ ਦਿਖਾਉਂਦੇ ਹਾਂ। ਇਹ ਆਪਣੇ ਕੋਲੇ ਦੂਸਰਾ ਡਿਜ਼ਾਈਨ ਆ। ਪਹਿਲਾਂ ਦਿਖਾਏ ਤੁਹਾਨੂੰ ਡਿਜ਼ਾਈਨ, ਉਹ ਵੀ ਬਹੁਤ ਸੋਹਣਾ ਸੀਗਾ। ਇਹਨਾਂ ਨਾਲ ਵੀ ਪਿਓਰ ਮਸਲੀਨ ਦੀ ਬਾਟਮ ਲੱਗੀ ਹੋਈ ਆ। ਢਾਈ ਮੀਟਰ ਦੀ ਸ਼ਰਟ ਆ, ਢਾਈ ਮੀਟਰ ਦੇ ਦੁਪੱਟੇ ਨੇ ਜੀ। ਸਲਵਾਰ ਵੀ ਬਹੁਤ ਵਧੀਆ ਬਣੂਗੀ। ਤੁਸੀਂ ਪਲਾਜੋ ਵੀ ਬਣਾ ਸਕਦੇ ਹੋ, ਸਲਵਾਰ ਵੀ ਬਣਾ ਸਕਦੇ ਹੋਗੇ। ਇਹ ਹੈਗਾ ਆਪਣੇ ਕੋਲੇ ਡਾਰਕ ਪੀਚ ਕਲਰ। ਇਸ ਡਿਜ਼ਾਈਨ ਵਿੱਚ ਅਸੀਂ ਤੁਹਾਨੂੰ ਦੋ ਕਲਰ ਦਿਖਾਵਾਂਗੇ ਪੀਚ। ਇਹ ਆਪਣੇ ਕੋਲੇ ਹੈਗਾ ਡਾਰਕ ਪੀਚ ਕਲਰ, ਇੱਕ ਤੁਹਾਨੂੰ ਲਾਈਟ ਪੀਚ ਦਿਖਾਵਾਂਗੇ। ਜਦੋਂ ਵੀ ਤੁਸੀਂ ਸਾਨੂੰ ਫੋਟੋ ਸੈਂਡ ਕਰਨਾ, ਕਲਰ ਦਾ ਨਾਮ ਜ਼ਰੂਰ ਲਿਖ ਦੇਣਾ ਵੀ ਡਾਰਕ ਜਾਂ ਲਾਈਟ ਕਲਰ ਲੈਣਾ ਤੁਸੀਂ। ਇਹ ਪਹਿਲਾਂ ਤੁਸੀਂ ਦੁਪੱਟੇ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ। ਇਹ ਆਪਣੇ ਕੋਲੇ partywear ਸੂਟ ਨੇ ਜੀ, ਪਿਓਰ ਔਰਗੈਂਜੇ ਦੇ। ਪਿਓਰ ਔਰਗੈਂਜੇ ਦੀ ਸ਼ਰਟ ਲੱਗੀ ਹੋਈ ਹੈਗੀ। ਇਹ ਵੀ ਆਪਣੇ ਕੋਲੇ ਪਿਓਰ ਔਰਗੈਂਜੇ ਦਾ ਦੁਪੱਟਾ, ਮਸਲੀਨ ਦੀ ਬਾਟਮ ਲੱਗੀ ਹੋਈ ਹੈ ਜੀ। ਪੱਚੀ ਸੌ ਰੇਟ ਹੈ ਜੀ। ਬੈਕ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਕਮੀਜ਼ ਦੇ।
ਡਾਰਕ ਪੀਚ ਕਲਰ ਆ ਗਿਆ ਜੀ, ਤੁਹਾਨੂੰ ਲਾਈਟ ਪੀਚ ਵੀ ਦਿਖਾਵਾਂਗੇ। ਇਹ ਹੈਗਾ ਆਪਣੇ ਕੋਲੇ ਯੈਲੋ ਕਲਰ। ਪੰਜ ਛੇ ਕਲਰ ਨੇ ਇਸ ਡਿਜ਼ਾਈਨ ਵਿੱਚ। ਘੇਰੇ ਤੇ ਬਹੁਤ ਸੋਹਣਾ ਕੰਮ ਕਰਿਆ ਹੋਇਆ, ਦੁਪੱਟਾ ਬਹੁਤ ਹੈਵੀ ਹੈ। ਪੱਚੀ ਸੌ ਰੇਟ ਹੈ ਇਹਨਾਂ ਸੂਟਾਂ ਦਾ। ਜਿਹੜੀਆਂ ਸਾਡੀਆਂ ਭੈਣਾਂ ਕਹਿੰਦੀਆਂ ਨੇ ਵੀ ਸਾਨੂੰ ਕਢਾਈ ਵਾਲੇ ਸੂਟ ਨਹੀਂ ਚਾਹੀਦੇ, ਇਹ ਉਹਨਾਂ ਲਈ ਬਹੁਤ ਸੋਹਣੇ ਸੋਬਰ ਜਿਹੇ ਸੂਟ ਨੇ। ਬੈਕ ਸਾਈਡ ਵੀ ਤੁਹਾਨੂੰ ਪ੍ਰਿੰਟ ਮਿਲੂਗਾ, ਫਰੰਟ ਤੇ ਵੀ ਬਹੁਤ ਸੋਹਣਾ ਪ੍ਰਿੰਟ ਆ। ਇਹ ਹੈਗਾ ਆਪਣੇ ਕੋਲੇ ਲਾਈਟ ਪੀਚ। ਪਹਿਲਾਂ ਤੁਹਾਨੂੰ ਦਿਖਾਇਆ ਸੀ ਡਾਰਕ ਪੀਚ ਕਲਰ, ਇਹ ਲਾਈਟ ਪੀਚ ਕਲਰ ਆ ਗਿਆ ਜੀ। ਦੁਪੱਟਾ ਆ ਗਿਆ, ਘੇਰੇ ਤੇ ਬਹੁਤ ਸੋਹਣਾ ਕੰਮ ਕਰਿਆ, ਸਾਰਾ ਗੋਟਾ ਪੱਤੀ ਦਾ ਕੰਮ ਆ। ਪਿਓਰ ਔਰਗੈਂਜੇ ਦੇ ਸੂਟ ਨੇ ਜੀ, ਪਿਓਰ ਮਸਲੀਨ ਦੀ ਬਾਟਮ ਲੱਗੀ ਹੋਈ ਹੈਗੀ, ਪਿਓਰ ਔਰਗੈਂਜੇ ਦਾ ਦੁਪੱਟਾ। ਗ੍ਰੀਨ ਕਲਰ ਆ ਗਿਆ ਜੀ ਆਪਣੇ ਕੋਲੇ, sea green colour. Sea green colour ਵੀ ਬਹੁਤ ਪਿਆਰਾ ਕਲਰ ਆ। ਢਾਈ ਮੀਟਰ ਦੇ ਦੁਪੱਟੇ ਨੇ ਇਹਨਾਂ ਸੂਟਾਂ ਨਾਲ। ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋਗੇ। ਪੱਚੀ ਸੌ ਰੇਟ ਹੈ ਇਹਨਾਂ ਸੂਟਾਂ ਦਾ। ਇੱਕ ਇਹ ਡਿਜ਼ਾਈਨ ਆਪਣੇ ਕੋਲ, ਇਹ ਡਿਜ਼ਾਈਨ ਵੀ ਬਹੁਤ ਸੋਹਣਾ। ਤੁਸੀਂ ਘੇਰੇ ਦਾ ਡਿਜ਼ਾਈਨ ਦੇਖ ਕੇ ਸਾਨੂੰ ਸਕਰੀਨਸ਼ਾਟ ਸੈਂਡ ਕਰਨਾ ਜੀ, ਕਿਉਂਕਿ ਸਾਰੇ ਅਲੱਗ-ਅਲੱਗ ਡਿਜ਼ਾਈਨ ਨੇ। ਘੇਰੇ ਦਾ ਡਿਜ਼ਾਈਨ ਲੈ ਲੈਣਾ ਜਾਂ ਫਿਰ ਤੁਸੀਂ ਦੁਪੱਟੇ ਦਾ ਸਕਰੀਨਸ਼ਾਟ ਲੈ ਲੈਣਾ। ਇਹ ਆਪਣੇ ਕੋਲੇ ਦੂਸਰਾ ਡਿਜ਼ਾਈਨ ਆ ਗਿਆ। ਇਹ ਵੀ ਆਪਣੇ ਕੋਲੇ ਪੀਚ ਕਲਰ ਦਾ, ਇਹਦੀ ਬੈਕ ਸਾਈਡ ਤੇ ਬਹੁਤ ਸੋਹਣਾ ਫਲਾਵਰ ਬਣਿਆ ਹੋਇਆ ਹੈਗਾ। ਪਹਿਲਾਂ ਵੀ ਤੁਹਾਨੂੰ ਫਲਾਵਰ ਦਿਖਾਏ ਸੀਗੇ। ਜੈਪੁਰੀ ਡਿਜ਼ਾਈਨ ਆ ਗਿਆ ਜੀ ਆਪਣੇ ਕੋਲੇ ਪਰਪਲ ਕਲਰ ਦੇ ਵਿੱਚ। ਇਸ ਡਿਜ਼ਾਈਨ ਵਿੱਚ ਵੀ ਅਸੀਂ ਤੁਹਾਨੂੰ ਦੋ ਤਿੰਨ ਕਲਰ ਦਿਖਾਵਾਂਗੇ। ਇਹ ਵੀ ਆਪਣੇ ਕੋਲੇ ਹੈਗਾ pure organza shimmer, pure organza shimmer ਦੇ ਸੂਟ ਨੇ ਜੀ, ਬਹੁਤ ਸੋਹਣੇ ਸੂਟ ਨੇ। ਪ੍ਰਾਈਜ਼ ਹੈਗਾ ਪੱਚੀ ਸੌ। ਗੋਟਾ ਪੱਤੀ ਦਾ ਕੰਮ ਮਿਲੂਗਾ ਤੁਹਾਨੂੰ, ਮੈਚਿੰਗ ਸੂਟ ਨੇ, ਪਲੇਨ ਬਾਟਮ ਲੱਗੀ ਹੋਈ ਹੈ ਪਿਓਰ ਮਸਲੀਨ ਦੀ। ਸਿਲੈਕਟ ਕਰੋ ਜੀ, ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਇਸ ਤਰ੍ਹਾਂ ਦੇ partywear ਸੂਟ ਆ ਬਹੁਤ ਸੋਹਣੇ। ਜੇ ਤੁਹਾਨੂੰ ਹੁਣ ਕਲਰ ਦਿਖਾ ਰਹੇ ਆ, ਇਹ ਕਲਰ ਵੀ ਆਪਣੇ ਕੋਲੇ ਬਹੁਤ ਪਿਆਰਾ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋਗੇ। partywear ਸੂਟ ਆ, ਪਿਓਰ ਔਰਗੈਂਜੇ ਦੇ, ਪਿਓਰ ਔਰਗੈਂਜਾ ਸਿਮਰ ਦੇ ਸੂਟ ਨੇ ਜੀ। ਮਹਿੰਦੀ ਕਲਰ ਆ ਗਿਆ ਜੀ ਆਪਣੇ ਕੋਲੇ। ਕਲਰ ਸਾਰੇ ਬਹੁਤ ਪਿਆਰੇ ਨੇ, ਕਲਰ ਵੀ ਬਹੁਤ ਪਿਆਰੇ, ਡਿਜ਼ਾਈਨ ਵੀ ਬਹੁਤ ਵਧੀਆ, ਬਾਕੀ ਕੱਪੜਾ ਵੀ ਬਹੁਤ ਜ਼ਿਆਦਾ ਆ, ਬਹੁਤ ਹੀ ਜ਼ਿਆਦਾ ਕੱਪੜਾ ਜੀ। ਦੁਪੱਟੇ ਬਹੁਤ ਖੁੱਲੇ ਨੇ ਇਹਨਾਂ ਸੂਟਾਂ ਦੇ, ਗੋਟਾ ਪੱਤੀ ਦਾ ਕੰਮ ਕਰਿਆ ਹੋਇਆ। ਸਾਰੇ ਸੂਟਾਂ ਦੇ ਘੇਰੇ ਬਹੁਤ ਸੋਹਣੇ ਬਣੇ ਹੋਏ ਨੇ, ਹਲਕੀ ਜਿਹੀ ਕਢਾਈ ਕਰੀ ਹੋਈ ਹੈਗੀ। ਫੈਂਸੀ ਸੂਟ ਨੇ ਜੀ ਆਪਣੇ ਕੋਲੇ। WhatsApp number ਦੋ ਨੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰ ਸਕਦੇ ਹੋਗੇ।
ਜੋ ਵੀ ਇਹਨਾਂ ਵਿੱਚੋਂ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਕਿਸੇ ਤੇ ਵੀ ਸਾਨੂੰ ਆਰਡਰ ਬੁੱਕ ਕਰਕੇ ਤੁਸੀਂ ਸੂਟ ਮੰਗਵਾ ਸਕਦੇ ਹੋ ਜੀ। ਇਹ ਹੈਗਾ ਆਪਣੇ ਕੋਲੇ black colour, black solo colour ਹੈਗਾ। ਇਹ ਵੀ ਆਪਣੇ ਕੋਲੇ ਪਿਓਰ ਔਰਗੈਂਜੇ 'ਚ ਆ, ਪਿਓਰ ਔਰਗੈਂਜੇ ਦੀ ਦੁਪੱਟਾ ਲੱਗਿਆ ਹੋਇਆ ਢਾਈ ਮੀਟਰ ਦਾ, ਢਾਈ ਮੀਟਰ ਦੀ ਸ਼ਰਟ ਹੈ ਜੀ, ਤਿੰਨ ਮੀਟਰ ਦੀ ਬਾਟਮ ਲੱਗੀ ਹੋਈ ਹੈਗੀ ਪਿਓਰ ਮਸਲੀਨ ਦੀ। ਇਹ ਸੀ ਆਪਣੇ partywear ਸੂਟ। ਬਹੁਤ ਸੋਹਣੀ ਵੈਰਾਈਟੀ ਹੈ ਜੀ, ਰੇਟ ਵੀ ਬਹੁਤ ਜਾਇਜ਼ ਹੁੰਦੇ ਨੇ। ਤੁਸੀਂ ਸਕਰੀਨਸ਼ਾਟ ਲੈ ਲੈਣਾ। WhatsApp number ਦੋ ਨੇ ਆਪਣੇ, ਤੁਸੀਂ ਕਿਸੇ ਦੇ ਵੀ ਸਾਨੂੰ ਆਰਡਰ ਬੁੱਕ ਕਰ ਸਕਦੇ ਹੋਗੇ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਦੀ ਵੈਰਾਈਟੀ ਲੱਗੀ। ਵੀਡੀਓ ਨੂੰ ਲਾਇਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ ਨਵੀਆਂ ਨਵੀਆਂ ਵੀਡੀਓ ਦੇਖਣ ਲਈ। ਧੰਨਵਾਦ ਜੀ।